ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ।
ਪਾਣੀ ਦਾ ਹੋਣਾ।
ਆਸ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਤੁਹਾਡੇ ਅਗਾੜੀ, ਕਿਤੇ ਵੀ ਸੱਜਣੋ ਖਰੀਦਦਾਰੀ ਕਰਦੇ ਜੇ, ਦੋ ਟਾਈਮ ਲਾਜ਼ਮੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਕੋਈ ਵੀ ਪਿੱਛੇ ਜਿਹੜੀ ਉਲਾਂਭੇ ਵਾਲੀ ਗੱਲ ਨਾ ਰਹਿ ਜੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਸੱਜਣੋ, ਹੋਰ ਵੀ ਕਿਸੇ ਦਾ ਫਾਇਦਾ ਫਾਇਦਾ ਹੋ ਜਾਂਦਾ। ਕੋਈ ਮਾਤੜ ਆਪਦੀ ਖਰੀਦਦਾਰੀ ਕਰ ਸਕਦਾ, ਜਦੋਂ ਕੋਈ ਵੀਡੀਓ ਉਹਦੇ ਤੱਕ ਪਹੁੰਚੇ ਤੇ ਉਹ ਆਪਦੀ ਖਰੀਦਦਾਰੀ ਕਰ ਸਕਦਾ। ਤੁਹਾਡਾ ਧੰਨਵਾਦ ਕਰਦੇ ਹਾਂ। ਪਹੁੰਚੇ ਹਾਂ ਪਿੰਡ ਵੰਚੜੀ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਤਹਿਸੀਲ ਵੀ ਸ਼੍ਰੀ ਅੰਮ੍ਰਿਤਸਰ ਸਾਹਿਬ। ਵਿਸ਼ਾਲ ਕੋਲ ਪਹੁੰਚੇ ਆ ਸੱਜਣੋ, ਦੋ ਵਹਿੜਾਂ ਲੈ ਕੇ ਆਏ ਆ ਤੁਹਾਡੇ ਲਈ, ਇੱਕ ਬਿਲਕੁਲ ਤਾਜ਼ੀ ਸੂਈ ਸਵਾਈ ਤੇ ਇੱਕ ਤਿਆਰ ਵਹਿੜ ਸੱਜਣੋ। ਚੰਗੀਆਂ ਦੋਵੇਂ ਵਹਿੜਾਂ ਸੱਜਣੋ, ਜਾਇਜ਼ ਹੀ ਕੀਮਤ ਕਰਵਾਵਾਂਗੇ, ਟਾਈਮ ਤੇ ਪਏਗਾ ਭਾਅ ਬਿਲਕੁਲ ਨਿੱਕੇ ਨਿੱਕੇ ਕਰਵਾਵਾਂਗੇ। ਫਰਜ਼ ਸਮਝ ਕੇ ਜੁੜੇ ਰਹੋ ਐਂਡ ਤੱਕ। ਕਰਦੇ ਹਾਂ ਗੱਲਬਾਤ ਬਾਈ ਵਿਸ਼ਾਲ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ, ਕਿੱਦਾਂ ਠੀਕ ਏ?
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਹਾਂਜੀ, ਚੜ੍ਹਦੀ ਕਲਾ ਜੇ।
ਚਲੋ ਸ਼ੁਕਰ ਹੈ ਜੀ।
ਹਾਂਜੀ ਹਾਂਜੀ।
ਐਡਰੈਸ ਕਰਾ ਨੋਟ ਕਰਾਂ
ਪਿੰਡ ਵਾਂਚੜੀ ਜੇ, ਜ਼ਿਲ੍ਹਾ ਤੇ ਤਹਿਸੀਲ ਅੰਮ੍ਰਿਤਸਰ ਜੇ।
ਤੇ ਮੋਬਾਈਲ ਨੰਬਰ।
ਅਠੱਤਰ ਇੱਕ ਪੰਤਾਲੀ ਸੌ ਅਠੱਤਰ ਮੋਬਾਈਲ ਨੰਬਰ ਜੇ।
ਠੀਕ ਹੈ ਜੀ, ਸ਼ੁਰੂਆਤ ਕਰੀਏ ਇਹ ਤੋਂ,
ਹਾਂਜੀ ਹਾਂਜੀ। ਹਾਂਜੀ, ਇਹ ਤੋਂ ਹੀ ਕਰ ਲਈਏ ਸੱਜਰ।
ਇਹ ਤੋਂ ਕਰ ਲਾ। ਠੀਕ ਹੈ, ਇਹ ਕਿੰਨਵਾਂ ਸੂਆ ਆ ਗਈ?
ਹਾਂਜੀ। ਇਹ ਪਹਿਲਾ ਸੂਆ ਆ ਗਈ ਜੇ ਤੇ ਮੂੰਹੋਂ ਛੇ ਦੰਦ ਜੇ ਸੰਧੂ ਸਾਹਿਬ।
ਛਿੱਗੀ ਹੋ ਗਿਆ ਨਾ।
ਹਾਂਜੀ ਹਾਂਜੀ।
ਠੀਕ ਹੈ, ਮਗਰ ਕੀ ਆ ਗਿਆ ਬੱਚਾ?
ਤੇ ਇਹਦੇ ਮਗਰ ਵੀ ਵੱਛੀ ਆ ਗਈ ਜੇ।
ਤੇ ਦੁੱਧ ਕਿੰਨਾ?
ਇਹਦੇ ਥੱਲੇ ਬੌਲੀ ਆ ਕੋਈ ਦਸ ਬਾਰਾਂ ਕਿਲੋ।
ਠੀਕ ਹੈ, ਲਓ ਸੱਜਣੋ।
ਹਾਂਜੀ। ਤੇ ਇਹਨੂੰ ਸੂਈ ਨੂੰ ਅੱਜ ਤੀਜਾ ਦਿਨ ਜੇ।
ਠੀਕ ਹੈ, ਫਿਰ ਤਾਂ ਬੌਲੇ ਵਾਲਾ ਹਿਸਾਬ ਹੈ ਨਾ।
ਹਾਂਜੀ ਹਾਂਜੀ, ਬੌਲਾ ਹੀ ਆ ਹਲੇ ਸੰਧੂ ਸਾਹਿਬ, ਦਸ ਕਿਲੋ।
ਠੀਕ ਹੈ, ਦਸ ਕਿਲੋ।
ਹਾਂਜੀ ਹਾਂਜੀ।
ਲਓ ਸੱਜਣੋ।
ਬਾਕੀ ਇਹ ਆ ਵੀ ਠੰਡੀ ਸੀਲ ਬੜੀ, ਜਿੱਥੇ ਮਰਜ਼ੀ ਬਹਿ ਜਾਓ, ਕੋਈ ਗੱਲ ਹੀ ਨਹੀਂ ਇਹਦੇ।
ਅੱਛਾ ਅੱਛਾ, ਜਿੱਦਾਂ ਦੀ ਮਰਜ਼ੀ।
ਹਾਂਜੀ ਹਾਂਜੀ। ਭਾਵੇਂ ਦੋਵੇਂ ਪਾਸੇ ਬਹਿ ਜਾਓ, ਕੋਈ ਗੱਲ ਹੀ ਨਹੀਂ ਇਹਦੇ। ਕਰਮ ਵਾਲੀ ਐਡੀ ਹਿਲਦੀ ਨਹੀਂ ਵੇਖੋ ਕਿਤੇ।
ਵਾਹ। ਹੂੰ, ਚਲੋ ਤੋਰ ਦੋ।
ਨਾ ਨਾ। ਬਾਕੀ ਥਣ ਮੁੱਕੀ ਵਾਲਾ ਲੱਗਾ ਜੇ।
ਹੂੰ, ਲਓ ਸੱਜਣੋ, ਚੋਣ ਚਵਾ ਬਿਲਕੁਲ ਓਕੇ ਹੋਊਗੀ, ਸੌ ਦੀ ਸੌ।
ਹਾਂਜੀ।
ਥਣ ਚੰਗਾ ਲੱਗਾ ਜੀ, ਕਿਉਂਕਿ ਥਣ ਦੀ ਵੈੜ ਹੁੰਦੀ ਆ। ਲੈ ਆ ਬਈ ਜੱਟਾ, ਸੰਭਾਲ ਲਿਆ। ਲਓ ਜੀ, ਤੇ ਕਿੰਨਵਾਂ ਸੂਆ ਬਾਈ ਜੀ? ਪਹਿਲਾਂ ਹੀ ਇਹਨਾਂ ਦੱਸਿਆ।
ਪਹਿਲਾ ਹੀ ਜੀ, ਪਹਿਲਾ ਹੀ।
ਠੀਕ ਹੈ, ਮੂੰਹ ਤੇ ਛੇ ਦੰਦ।
ਹਾਂਜੀ, ਛੇ ਦੰਦ ਜੇ।
ਠੀਕ ਹੈ, ਤੇ ਰੇਟ ਕਿੰਨਾ ਕਰ ਦਈਏ?
ਹਾਂਜੀ ਹਾਂਜੀ। ਰੇਟ ਆਪਾਂ ਨਿੱਕਾ ਜਿਹਾ ਹੀ ਕਰ ਦਈਏ, ਬਤਾਲੀ ਹਜ਼ਾਰ ਕਰ ਦਈਏ।
ਹੂੰ, ਜੈਸ ਨੋ ਕਿੰਨਾ ਕਰ ਦਈਏ?
ਯਸ, ਇਕਤਾਲੀ ਹਜ਼ਾਰ ਦੀ ਦੇ ਦਈਏ।
ਜਾਇਜ਼ ਕਰਦੇ ਹੋਰ, ਚਿਰ ਪਏਗਾ ਡਾਰੇ ਕਰਾਂ ਫੁੱਟਦੀਆਂ ਜਾਣ।
ਤੁਸੀਂ ਦੱਸ ਦਿਓ, ਦੱਸ ਦਿਓ, ਤੁਸੀਂ ਦੱਸ ਦਿਓ।
ਨਹੀਂ, ਆਪੇ ਆਦੀ ਖੁਸ਼ੀ ਨਾ ਕਰਦੇ।
ਪੂਰੇ ਦੀ ਦੇ ਦਈਏ ਚਾਲੀ ਦੀ,
ਦੋ ਹੋਰ ਛੱਡ ਜਾਣ ਦੇ, ਜਿੰਦੀ ਰਵੇ ਕਰਮਾਂ ਵਾਲੀ, ਜਿੰਦੇ ਘਰ ਜਾਵੇ ਵਾਧੇ ਕਰੇ।
ਧੱਕਾ ਨਾ ਹੋਊ। ਚਲੋ ਠੀਕ ਆ ਜੀ।
ਠੀਕ ਆ।
ਬਾਕੀ ਇਹ ਠੰਡੀ ਸੀਲ ਆ, ਕੋਈ ਇਹ ਨਾ ਆਖੇ ਵੀ ਸਿੰਗਾਂ ਸੁੰਗਾਂ ਦਾ। ਆਹ ਵੇਖ ਲਓ, ਠੰਡੀ ਸੀਲ ਆ, ਇਦਾਂ ਹੀ ਮੂੰਹ ਫੜਾ ਦਿੰਦੀ ਕਰਮ ਵਾਲੀ।
ਨਹੀਂ ਨਹੀਂ, ਜਾਤ ਨਸਲ
ਵੇਖ ਲਓ, ਛਿੱਗੀ ਜੇ ਪੂਰੀ ਆ, ਠੰਡੀ ਸੀਲ ਆ।
ਕੁਆਲਿਟੀ ਵਾਲੀ ਆ। ਹਾਂ, ਓਕੇ,
ਮਾਂ ਦੀ ਓਟ ਆ ਅਠਾਰਾਂ ਉੱਨੀ ਕਿਲੋ ਦੀ ਇਹਦੀ ਮਾਂ ਦੀ।
ਸਹੀ ਗੱਲ।
ਮਾਂ ਵੀ ਸਿੰਗਾਂ ਵਾਲੀ, ਇਹ ਵੀ ਸਿੰਗਾਂ ਵਾਲੀ ਆ।
ਅੱਛਾ ਅੱਛਾ, ਚਲੋ ਕੋਈ ਗੱਲ ਨੀ।
ਹਾਂਜੀ ਹਾਂਜੀ ਹਾਂਜੀ।
ਇਹ ਦੂਜੇ ਨੰਬਰ ਵਾਲੀ ਗੱਭਣ ਆ ਗਈ ਹਨਾ, ਤੋਰ ਗਏ।
ਦੂਜੇ ਨੰਬਰ ਤੇ ਇਹ ਆ ਗਈ ਜੀ ਆਪਣੇ ਜੀ। ਹਾਂਜੀ, ਗੱਭਣ। ਹਾਂਜੀ
ਲਓ ਸੱਜਣੋ, ਗੱਭਣ ਵੈੜ ਆ ਗਈ ਜੀ। ਕਿਆ ਬਾਤ, ਥਣ ਬਹੁਤ ਸੋਹਣਾ ਲੱਗਾ, ਜੀਂਦੀ ਰਵੇ। ਤੇ ਦਿਨ ਅਜੇ ਦੋ ਚਾਰ ਲੈਂਦੀ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਲਓ
ਥੋੜਾ ਇਹ ਡਰਦੀ ਆ।
ਹੂੰ ਹੂੰ ਚਲੋ ਕੋਈ ਨਹੀਂ, ਲਾਇਓ।
ਇਹ ਦੂਜੇ ਸੂਏ ਸੂਣੀ ਜੇ ਸੰਧੂ ਸਾਹਿਬ।
ਦੂਸਰਾ ਸੂਆ ਹਨਾ, ਥਣ ਲੇਵਾ ਚੰਗਾ ਹੈ।
ਹਾਂਜੀ, ਇਹ ਵੀ ਮੂੰਹ, ਹਾਂਜੀ, ਥਣ ਮਈਆਂ ਵਾਲਾ ਲੱਗਾ ਜੇ।
ਤੇ ਇਹਦਾ ਰੇਟ
ਇਹਦਾ ਰੇਟ ਜੋ ਮਰਜ਼ੀ ਕਰ ਲਈਏ, ਪੈਂਤੀ ਹਜ਼ਾਰ ਦੀ ਦੇ ਦਈਏ।
ਜੈਸਨ ਹੋਈ ਹੈ ਜਿੰਨੇ ਦੀ, ਛੱਡ ਦੇ ਆਪੇ ਜੋ ਛੱਡਣਾ
ਤੁਸੀਂ ਦੱਸ ਦਿਓ। ਤੇਤੀ ਦੀ ਦੇ ਦਈਏ,
ਦੇ ਦੋ, ਤੇਰੀ ਖੁਸ਼ੀ ਆ। ਤੇ ਹੋਰ ਹਜ਼ਾਰ ਛੱਡਣਾ ਹੈ ਬੱਤੀ ਦੀ।
ਹੋਰ ਹਜ਼ਾਰ ਛੱਡ ਦਿੰਦੇ, ਬੱਤੀ ਹਜ਼ਾਰ ਦੀ ਦੇ ਦਿੰਦੇ ਆ। ਕੋਈ ਵੀਰ ਭਰਾ ਫੋਨ ਕਰੇ, ਪਤਾ ਹੀ ਨਹੀਂ ਕਿੱਥੇ ਦੇ ਦੇਣੀ ਆ।
ਚਲ ਠੀਕ, ਠੀਕ ਹੈ, ਠੀਕ ਹੈ ਸੱਜਣੋ, ਬੱਤੀ ਹਜ਼ਾਰ ਦੀ ਤੇ ਬੱਤੀ ਚੋਂ ਵੀ ਹੋਰ ਮਾਣ ਤਾਨ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ। ਵੇਖੋ ਤੋਹਫਾ ਜੇ।
ਤੁਸੀਂ ਆਪਣੀ ਖਰੀਦਦਾਰੀ ਕਰਿਓ, ਜਰੂਰ ਫੋਨ ਲਾਇਓ।
ਹਾਂਜੀ ਹਾਂਜੀ
ਠੀਕ ਹੈ ਜੀ।
ਹਾਂਜੀ
ਤੇ ਵਹਿੜਾਂ ਚੰਗੀਆਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਸਹੀ ਗੱਲ।